ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਨਵੇਂ ਬਲੌਗ ਦੇ ਵਿੱਚ ਫਿਰ ਤੁਹਾਡਾ ਸਵਾਗਤ ਹੈ। ਅੱਜ ਦਾ ਬਲੌਗ ਜਿਹੜਾ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ, ਉਹ ਆ ਜਿਹੜਾ ਟਰੱਕ ਖੜ੍ਹਾ ਵਾ, ਇਹਦੀ ਬਾਬਤ ਆ ਤੇ ਦਿਖਾਉਣਾ ਤੁਹਾਨੂੰ ਕੈਨੇਡਾ ਦੇ ਐਡਵਾਂਸ ਜਿਹੜੇ ਕੰਮ ਆ, ਉਹ ਜਿਹੜੇ ਕੰਮ ਨੇ ਕਿੰਨੇ ਐਡਵਾਂਸ ਨੇ, ਉਹ ਕਿਵੇਂ ਕੀਤੇ ਜਾਂਦੇ ਇੱਥੇ ਕੰਮ, ਕੰਸਟਰਕਸ਼ਨ ਦੇ ਕੰਮ ਜਾਂ ਹੋਰ ਵੀ ਤੁਹਾਨੂੰ ਨਵੇਂ ਨਵੇਂ ਵੀਡੀਓ ਨਾਲ ਦਿਖਾਉਂਦੇ ਰਵਾਂਗੇ ਜੀ। ਅੱਜ ਦਾ ਜਿਹੜਾ ਕੰਮ ਆ, ਬੜੀ ਵਿਲੱਖਣ ਜਿਹੀ ਚੀਜ਼ ਆ ਵੀ ਕੰਸਟਰਕਸ਼ਨ ਦਾ ਕੰਮ ਆ, ਇਹਦੇ ਨਾਲ ਇਹ ਕੰਕਰੀਟ ਪਾਉਣ ਆਇਆ ਟਰੱਕ। ਤੁਹਾਨੂੰ ਅੱਗੇ ਦਿਖਾਵਾਂਗੇ ਵੀ ਕਿਸ ਹਿਸਾਬ ਦੇ ਨਾਲ ਕਿੰਨਾ ਐਡਵਾਂਸ ਆ ਤੇ ਨਹੀਂ। ਇਹ ਜਿਹੜਾ ਇਹੀ ਕੰਮ ਜੇ ਇੰਡੀਆ ਦੇ ਵਿੱਚ ਹੁੰਦਾ ਤਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਬੰਦਿਆਂ ਦਾ ਕੰਮ ਸੀ ਤੇ ਇੱਥੇ ਇਹਨੇ 10 ਮਿੰਟਾਂ ਦੇ ਵਿੱਚ ਇਹਨੇ ਫ੍ਰੀ ਹੋ ਕੇ ਸਾਰੀ ਕੰਕਰੀਟ ਲਾਹ ਕੇ ਤੇ ਲੈਵਲ ਵੀ ਕਰ ਦੇਣੀ ਨਾਲ ਦੀ ਨਾਲ। ਚਲੋ ਮਿਲਦੇ ਹਾਂ, ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਅਨਲੋਡਿੰਗ ਹੋ ਰਹੀ ਇਹਦੀ, ਕਿੱਦਾਂ ਕੰਕਰੀਟ ਇਹ ਚੋਂ ਅਨਲੋਡ ਕਰ ਰਹੇ ਆ। ਤੁਹਾਨੂੰ ਨਾ ਇੱਕ ਨਵੀਂ ਚੀਜ਼ ਦਿਖਾਉਂਦੇ ਆ। ਟਰੱਕ ਦੇਖੋ ਖੜ੍ਹਾ ਤੇ ਇਹ ਲੱਦਿਆ ਵਾ ਕੰਕਰੀਟ ਦਾ ਸਾਰਾ। ਖਾਸ ਗੱਲ ਇਹ ਆ, ਤੁਹਾਨੂੰ ਦਿਖਾਉਣ ਲਈ ਇਹ ਵੀਡੀਓ ਤਾਂ ਬਣਾਈ ਜਾ ਰਹੀ ਆ ਕਿ ਗੋਰੇ ਐਵੇਂ ਨਹੀਂ ਆਪਾਂ ਕਹਿੰਦੇ ਐਡਵਾਂਸ ਆ। ਜਿਹੜਾ ਤੁਸੀਂ ਆਹ ਥੱਲੇ ਦੇਖ ਰਹੇ ਨਾ ਕੰਕਰੀਟ ਪੈ ਰਿਹਾ, ਇਹ ਸਾਰੇ ਦਾ ਸਾਰਾ ਕੰਟਰੋਲ ਉਹਦੇ ਹੱਥ 'ਚ ਆ। ਆਹ ਦੇਖੋ, ਸਾਰੇ ਦਾ ਸਾਰਾ ਕੰਟਰੋਲ ਉੱਥੋਂ ਆ, ਉਹਨੂੰ ਉੱਥੋਂ ਹੀ ਕੰਟਰੋਲ ਕਰ ਰਿਹਾ ਮਸ਼ੀਨ ਨੂੰ ਕਿ ਕਿੱਥੇ ਕਿੰਨੇ ਲੈਵਲ ਦੀ ਕੰਕਰੀਟ ਪਾਉਣੀ ਆ। ਆਪਣੇ ਮੁਲਕਾਂ 'ਚ ਤਾਂ ਪਤਾ ਨਹੀਂ ਇਹ ਕਦੋਂ ਤੱਕ ਇਹ ਤਕਨੀਕ ਆਊਗੀ, ਪਰ ਇੱਥੇ ਵੇਖੋ ਇੰਨੀ ਐਡਵਾਂਸ ਆ। ਥੱਲੇ ਜਿਹੜੀ ਕੰਕਰੀਟ ਪੈ ਰਹੀ ਆ, ਘੱਟੋ ਘੱਟ 20 ਫੁੱਟ ਨੀਵਾਂ ਥਾਂ ਹੈ। 20 ਫੁੱਟ ਨੀਵੇਂ ਥਾਂ ਦੇ ਵਿੱਚ ਇੱਥੋਂ ਇਕੱਲਾ ਬੰਦਾ ਖੜ੍ਹ ਕੇ ਕੰਟਰੋਲ ਕਰ ਰਿਹਾ। ਉਹ ਮਸ਼ੀਨ ਉਹਦੇ ਲੱਕ ਨਾਲ ਬੰਨ੍ਹੀ ਹੋਈ ਆ ਤੇ ਸਾਰੀ ਮਸ਼ੀਨ ਨੂੰ ਆਪਰੇਟ ਕਰ ਰਿਹਾ ਇੱਥੋਂ ਖੜ੍ਹਾ ਹੀ ਵੀ ਕਿੱਥੇ ਕਿੰਨੇ ਲੈਵਲ ਦੀ ਕੰਕਰੀਟ ਪਾਉਣੀ ਆ। ਦੇਖੋ ਥੱਲੇ ਉਹ ਸਾਰੇ ਪੂਰੇ ਲੈਵਲ ਦੇ ਵਿੱਚ ਪਾਈ ਜਾ ਰਹੀ ਆ। ਜੇ ਆਪਣੇ ਹੁੰਦਾ ਪਹਿਲਾਂ ਤਾਂ 20 ਬੰਦੇ ਚਾਹੀਦੇ ਸੀ ਐਡੇ ਪੱਥਰ ਨੂੰ ਗਾਂਹ ਪਿਛਾਂਹ ਕਰਨ ਨੂੰ, ਪਰ ਉਹ ਆਹ ਦੇਖੋ ਉਹਦੀ ਸਪੀਡ ਮਸ਼ੀਨ ਦੀ ਕਿੰਨੀ ਸਪੀਡ ਨਾਲ, ਕਿਉਂਕਿ ਜਿਵੇਂ ਸਪੀਡ ਬਣਦੀ ਆ ਤਾਂ ਗਾਂਹ ਉਨਾ ਹੀ ਜ਼ਿਆਦਾ ਗਾਂਹ ਉਹਨੂੰ ਪੁੱਲ ਕਰਕੇ ਸਿੱਟਦੀ ਆ ਮਸ਼ੀਨ ਪੱਥਰ ਨੂੰ, ਤੇ ਉਹਦਾ ਸਾਰਾ ਕੰਟਰੋਲ ਉਹਦੇ ਹੱਥ 'ਚ ਆ, ਉਥੋਂ ਖੜ੍ਹਾ ਹੀ ਉਹਨੂੰ ਆਪਰੇਟ ਕਰ ਰਿਹਾ। ਦੇਖੋ ਤੁਸੀਂ, ਹੈ ਨਾ ਕਮਾਲ? ਐਵੇਂ ਤਾਂ ਨਹੀਂ ਇਹ ਮੁਲਕ ਐਡਵਾਂਸ। ਕੈਨੇਡਾ ਦੇ ਕੰਮ ਹੀ ਵੱਖਰੇ ਆ। ਸਾਰਾ ਥੱਲੇ ਲੈਵਲ ਦੇ ਵਿੱਚ ਉਹਨੇ ਸਾਰੇ ਲੈਵਲ ਦੇ ਵਿੱਚ ਕੰਕਰੀਟ ਪਾ ਦਿੱਤੀ। ਪੂਰਾ ਮੋਟਾ ਪੱਥਰ ਆ ਜਿਹੜਾ ਆਪਣਾ ਸੜਕਾਂ ਵਾਲਾ ਪੱਥਰ ਹੁੰਦਾ। ਤੇ ਸਾਰੇ ਦਾ ਸਾਰਾ ਕੰਪਿਊਟਰਾਈਜ਼ ਆ ਟਰੱਕ ਪਿੱਛੋਂ ਤੁਸੀਂ ਦੇਖ ਸਕਦੇ ਆ, ਇੱਥੋਂ ਆਪਰੇਟ ਹੁੰਦਾ। ਉਹ ਦੇਖੋ ਆਪਰੇਟ ਹੋ ਰਿਹਾ ਨਾ, ਸਾਰੇ ਦਾ ਸਾਰਾ ਕੰਟਰੋਲ ਉਹਦੇ ਹੱਥ 'ਚ। ਐਨ ਲੈਵਲ ਦੇ ਵਿੱਚ, ਪੂਰਾ ਲੈਵਲ ਦੇ ਵਿੱਚ ਸਾਰੇ ਕਿਤੇ ਕੰਕਰੀਟ ਉਹਨੇ ਪਾ ਦਿੱਤੀ। ਹੈ ਨਾ ਕਮਾਲ? ਲਓ ਜੀ, ਕਰਤਾ ਫਿਨਿਸ਼, ਕਰਤਾ ਡਨ। ਤੇ ਆਪਣੇ ਦੋ ਤਿੰਨ ਦਿਹਾੜੀਆਂ ਲੱਗ ਜਾਣਗੀਆਂ, ਇਹਨੇ 10 ਮਿੰਟਾਂ ਦੇ ਵਿੱਚ ਡਨ ਕਰਕੇ ਤੇ ਉਹ ਵਿਹਲਾ ਕਰ। ਅੱਜ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ, ਮੈਂ ਦਿਖਾਉਣਾ ਤਾਂ ਚਾਹੁੰਦਾ ਨਹੀਂ ਸੀ, ਪਰ ਮੈਨੂੰ ਵਧੀਆ ਲੱਗਿਆ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਕਿਉਂਕਿ ਦਿਖਾਉਣਾ ਤਾਂ ਨਹੀਂ ਚਾਹੁੰਦਾ, ਆਜੋ ਤੁਹਾਨੂੰ ਦਿਖਾਉਂਦੇ ਆ ਕਿਹੜੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ। ਆਹ ਦੇਖੋ, ਇਹਦਾ ਨਾਮ ਹੈ ਸਮਿਥ। ਤੇ ਇਹਨੇ ਆ ਮਿੱਟੀ ਦੀ ਟਰਾਲੀ, ਆਪਣੇ ਜਿਵੇਂ ਪੰਜਾਬ 'ਚ ਹੁੰਦੀ ਹੈ, ਮਿੱਟੀ ਦੀ ਟਰਾਲੀ ਚੱਕਣੀ ਆ। ਬਟ ਇਹਦੇ ਜਿਹੜੇ ਆ ਸੰਦ ਸਪੜੇ ਬਣਾਏ ਵੇ ਆ, ਇਹਦੇ ਨਾਲ ਇਹਨੇ ਇੰਨਾ ਈਜ਼ੀ ਕੰਮ ਕੀਤਾ ਕਿ ਚਾਰਾਂ ਪੰਜਾਂ ਬੰਦਿਆਂ ਦਾ ਕੰਮ ਇਕੱਲਾ ਹੀ ਕਰੀ ਜਾਂਦਾ। ਆ ਨਿੱਕੀ ਜਿਹੀ JCB ਬਣਾਈ ਫਿਰਦਾ। ਤੇ ਆ ਜਿਹੜੀ ਆਪਣੇ ਰੇਹੜੀ ਹੁੰਦੀ ਆ, ਇਹ ਵੀ ਆਟੋਮੈਟਿਕ ਆ ਸਾਰੀ। ਪਤੰਦਰ ਫੌਜੀਆਂ ਦੇ ਟੈਂਕਾਂ ਵਾਂਗੂ ਬਣਾਈ ਫਿਰਦਾ ਉਦੋਂ। ਇਹਨੇ ਇਹਨੂੰ ਲੋਡ ਕਰਕੇ ਤੇ ਪਿੱਛੇ ਘਰ ਦੇ ਬੈਕ ਸਾਈਡ ਤੇ ਸਿੱਟਣਾ ਵਾ। ਇੰਨਾ ਈਜ਼ੀ ਕਰੀ ਫਿਰਦਾ ਕਿ ਆਹ ਦੇਖਿਓ, ਹੁਣ ਇਹਨੇ ਇਹਨੂੰ ਫੁੱਲੀ ਲੋਡਡ ਕਰ ਲੈਣਾ ਚੰਗੀ ਤਰ੍ਹਾਂ ਭਰ ਕੇ ਤੇ JCB ਨੂੰ ਉੱਥੇ ਖੜ੍ਹਾ ਕੇ ਤੇ ਹੁਣ ਉਤਰ ਕੇ ਇਹਦਾ ਜਹਾਜ਼ ਬਣਾ ਦੇਣਾ ਇਹਨੇ ਹੁਣ। ਦੇਖਿਓ ਰੇਹੜੀ ਜਾਂਦੀ ਹੁਣ। ਚਲੋ ਪਾ ਕੇ ਬੈਕ ਗੇਅਰ ਜਾਂਦੇ ਹੋ ਦੇਖੀ। ਬੜਾ ਸੌਖਾ ਕਰੀ ਫਿਰਦਾ ਕੰਮ ਨੂੰ। ਤੇ ਜੇ ਆਪਣੇ ਇਹ ਕੰਮ ਕਰਨਾ ਹੋਵੇ ਤੇ ਦਿਹਾੜੀਏ ਵਿਚਾਰੇ ਊਂ ਹੀ ਮੁੜਕੋ ਮੁੜਕੀ ਹੋ ਜਾਂਦੇ। ਇਹਨੇ ਵਰਕ ਤਾਂ ਕਰਦਾ, ਪਰ ਇਹ ਸਮਾਰਟ ਵਰਕ ਕਰਦਾ। ਮੈਂ ਇਹ ਚੀਜ਼ ਦੇ ਤਾਂ ਨਹੀਂ ਹੱਕ 'ਚ, ਕਿਉਂਕਿ ਪਤੰਦਰ ਚਾਰਾਂ ਪੰਜਾਂ ਬੰਦਿਆਂ ਦਾ ਕੰਮ ਇਕੱਲਾ ਹੀ ਖਿੱਚੀ ਫਿਰਦਾ। ਕਿੱਥੇ ਚਾਰਾਂ ਪੰਜਾਂ ਬੰਦਿਆਂ ਨੂੰ ਕੰਮ ਮਿਲਣਾ ਸੀ ਤੇ ਇਕੱਲਾ ਹੀ ਕਰੀ ਜਾਂਦਾ। ਤਾਂ ਕਰਕੇ ਆਪਾਂ ਕਹਿ ਸਕਦੇ ਵੀ ਆਪਣੇ ਹੱਕ ਦਾ ਨਹੀਂ ਮਿੱਤਰੋ, ਕਰੀ ਤਾਂ ਜਾਂਦਾ ਏ ਸਮਾਰਟ ਵਰਕ। ਤੇ ਪਿੱਛੇ ਇਹਨੇ ਉਧਰ ਬੈਕ ਯਾਰਡ ਚ ਲਿਜਾ ਕੇ ਸੱਟਦੀ ਆ। 2 ਮਿੰਟਾਂ ਦਾ ਕੰਮ ਆ ਇਹਦੇ ਲਈ ਤੇ ਬੜਾ ਈਜ਼ੀ ਕਰੀ ਫਿਰਦਾ। ਦੇਖੋ, ਨਿੱਕੀ ਜਿਹੀ JCB ਆ, ਆਪਣੇ ਜਵਾਕਾਂ ਵਾਲੇ ਖਿਡੌਣੇ ਵਾਲੀ ਜਿੱਡੀ ਕੋਈ ਆ। ਐਡੀ ਟਰਾਲੀ ਮਿੱਟੀ ਦੀ ਇਹਨੇ ਮਿੰਟਾਂ 10 'ਚ ਪਿੱਛੇ ਸੱਟ ਦੇਣੀ ਆ ਸਾਰੀ ਲਿਜਾ ਕੇ। ਆਹ ਘਰ ਆ ਜਿਹੜਾ ਨਵਾਂ ਬਣੀ ਜਾਂਦਾ, ਇਹਦੇ 'ਚ ਚੱਲਦਾ ਕੰਮ। ਤੇ ਮਿਲਦੇ ਆ ਆਪਾਂ ਅੱਗੇ, ਦਿਖਾਉਣੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਵੀਡੀਓ ਅੱਗੇ ਤੋਂ ਅੱਗੇ। ਕੈਨੇਡਾ ਦੇ ਆਪਾਂ ਕੰਮ, ਕੈਨੇਡਾ ਦੀਆਂ ਥਾਵਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਬੜਾ ਵਧੀਆ ਤੇ ਸ਼ਾਂਤ ਏਰੀਆ, ਆਸੇ-ਪਾਸੇ ਗਰੀਨਰੀ ਭਰਪੂਰ ਏਰੀਆ, ਬੜਾ ਸ਼ਾਂਤ ਆ, ਬੜਾ ਸ਼ਾਂਤ ਆ।
ਇਹ ਆ ਬੈਕਯਾਰਡ ਤੇ ਦੇਖੋ ਕਿੰਨੀ ਈਜ਼ੀਲੀ ਇਹ ਇੱਥੇ ਲਿਜਾ ਕੇ ਇਹਨੇ ਤੇ ਇਹਨੂੰ ਡੰਪ ਕਰ ਦੇਣਾ, ਯਾਨੀ ਖਾਲੀ ਕਰ ਦੇਣਾ। ਇਹ ਆ ਬੈਕਯਾਰਡ ਜਿੱਥੇ ਇਹਦਾ ਸਮਿਥ ਦਾ ਕੰਮ ਹੈਗਾ ਲੈਂਡਸਕੇਪਿੰਗ ਦਾ। ਚਲੋ ਈਜ਼ੀ ਖਾਲੀ ਕਰਨੀ ਵੀ ਦੇਖੋ ਕਿੰਨੀ ਈਜ਼ੀ ਹੈ, ਬੜੇ ਸੌਖੇ ਨਾਲ ਇਹਨੂੰ ਈਜ਼ੀ ਖਾਲੀ ਕਰਤਾ। ਇਸੇ ਨਾਲ ਹੀ ਇਹਨੇ ਪੱਧਰਾ ਕਰ ਦੇਣਾ ਇਹਨੂੰ, ਇਸੇ ਨਾਲ ਇਹਨੇ ਜ਼ਮੀਨ ਨੂੰ ਪੱਧਰਾ ਕਰ ਦੇਣਾ। ਇਸੇ ਮਸ਼ੀਨ ਨਾਲ, ਇੱਕੇ ਹੀ ਮਸ਼ੀਨ ਤੋਂ ਦੋ ਦੋ ਤਿੰਨ ਤਿੰਨ ਕੰਮ ਲੈਂਦਾ ਇਹ, ਤੇ ਇਸੇ ਨਾਲ ਹੀ ਯਾਨੀ ਕਿ ਲੈਂਡਸਕੇਪਿੰਗ ਦਾ ਕੰਮ ਇਹ ਕਰਦਾ ਹੈਗਾ। ਇਹਨੂੰ ਜ਼ਮੀਨ ਨੂੰ ਪੱਧਰਾ ਕਰਕੇ ਸਾਰਾ ਇਹਨੇ ਇਕੁਅਲ ਕਰਕੇ ਤੇ ਆਪਣਾ ਕੰਮ ਇਹਨੇ ਫਿਨਿਸ਼ ਕਰ ਦੇਣਾ। ਤੇ ਇੱਦਾਂ ਦੀਆਂ ਵੀਡੀਓ ਦੇਖਣ ਲਈ, ਕੈਨੇਡਾ ਦੇ ਕੰਮਕਾਰ ਦੇਖਣ ਲਈ ਤੇ ਕੈਨੇਡਾ ਦਾ ਵੱਖ-ਵੱਖ ਥਾਵਾਂ, ਨਵੀਆਂ ਨਵੀਆਂ ਥਾਵਾਂ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ। ਮੇਰਾ ਮਕਸਦ ਹੁੰਦਾ ਜਿਹੜੇ ਪੰਜਾਬ ਬੈਠੇ ਆਪਣੇ ਭੈਣ ਭਰਾ, ਉਹਨਾਂ ਨੂੰ ਕੈਨੇਡਾ ਦੇ ਕੰਮ ਤੇ ਕੈਨੇਡਾ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਉਣ ਦਾ ਹੁੰਦਾ। ਤੇ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਨਾਲ, ਤੇ ਇੱਥੇ ਹੀ ਕਰਦੇ ਹਾਂ ਸਮਾਪਤੀ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you.